ਸੁਬਹ ਦੀ ਗੱਲ ਛੇੜ ਕੇ, ਗੱਲਾਂ 'ਚ ਪਾ ਕੇ ਰਾਤ ਨੂੰ, ਨੈਣਾਂ ਦੇ ਦੀਵੇ ਬਾਲ ਕੇ, ਚਾਨਣ ਚੜ੍ਹਾ ਕੇ ਰਾਤ ਨੂੰ, ਆਪਣੀ ਕਲਾ ਅਪਣੱਤ ਨੂੰ ਮੈਂ ਆਪ ਹਾਸੇ ਪੇਸ਼ ਕਰਕੇ, ਉਧਰੇਪਨ ਤੋਂ ਅਸੀਂ ਰੱਖਿਆ ਮਸੀਂ ਰੱਖਿਆ ਬਚਾ ਕੇ ਰਾਤ ਨੂੰ। ਕਿਰਨ ਦਾ ਸੰਧੂਰ ਬਿੰਦੀ ਚੰਦ ਦੀ ਮੱਥੇ ਤੇ ਲਾ ਕੇ, ਕਲਪਨਾ ਨੂੰ ਲਕਸ਼ ਨੂੰ ਰੱਖਿਆ ਸਜਾ ਕੇ ਰਾਤ ਨੂੰ। ਊਂਘਦਾ ਝਿਪਦਾ ਜਿਹਾ ਜੇਰਾ ਜਗਾ ਕੇ ਰੱਖਿਆ, ਝਾਕਾ ਚਾਨਣ ਦਾ ਸੰਭਾਲਣ ਦਾ ਵਿਖਾ ਕੇ ਰਾਤ ਨੂੰ। ਜ਼ਿਕਰ ਦੇ ਪੱਲੇ 'ਚ ਪਾ ਕੇ ਚਾਨਣੇ ਪਲ ਦੇ ਨਕਸ਼, ਗੱਲਾਂ ਗੱਲਾਂ ਵਿੱਚ ਮੈਂ ਰੱਖਿਆ ਦਿਨ ਚੜ੍ਹਾ ਕੇ ਰਾਤ ਨੂੰ। ਕਾਲਖਾਂ ਦੇ ਪਹਿਰ ਵਿੱਚ ਹੁਮਸ ਬੜਾ ਕਲਵਲ ਬੜੀ, ਮੈਂ ਮੈਂ ਬਰਾਇਆ ਚੰਨ ਦੀ ਪੱਖੀ ਫੜਾ ਕੇ ਰਾਤ ਨੂੰ। ਉਹ ਵਕਤ ਜਿਉਂਦੇ ਅਜੇ ਸੌਂ ਗਿਆ ਸੀ ਜਦ ਕੋਈ, ਕਿ ਜ਼ਿੰਦਗੀ ਦੇ ਦਿਨਾਂ ਦੇ ਸਿਰ ਤੇ ਚੜ੍ਹਾ ਕੇ ਰਾਤ ਨੂੰ।
ਸਾਹਿਬਾਨ, आज बैसाखी का दिन है।
Position, load, fire!